ਅੱਜ ਖਨੌਰੀ ਬਾਰਡਰ ਦੇ ਕਿਸਾਨ ਚੰਗਰਚ ਕਮੇਟੀ ਪੰਜਾਬ ਕੋਟ ਬੁੱਡਾ ਜਥੇਬੰਦੀ ਦੇ ਸੂਬਾ ਆਗੂ ਸਰਦਾਰ ਇੰਦਰਜੀਤ ਸਿੰਘ ਜੀ ਨੂੰ ਸ਼ੁਭਕਰਨ ਦੇ ਅੰਤਮ ਅਰੰਦਾਸ ਦੇ ਵਿੱਚ ਖਨੌਰੀ ਬਾਰਡਰ ਦੇ ਜੀ ਸ਼ਰਦਾ ਦੇ ਫੁੱਲ ਪੇਟ ਕੀਤੇ ਜੀ ਇਸ ਮੌਕੇ ਆਪਣੇ ਸੂਬਾ ਵਿਤ ਸਕੱਤਰ ਸਾਹਿਬ ਸਿੰਘ ਜੀ ਸੂਬਾ ਜਨਰਲ ਸਕੱਤਰ ਪੰਜਾਬ ਸਾਹਿਬ ਲੱਧੂ ਸਾਹਿਬ ਜੀ ਸੁਚਾ ਸਿੰਘ ਲੱਧੂ ਸਾਹਿਬ ਨਾਲ ਜੀ ਸੂਬਾ ਰੈਸ ਸਕੱਤਰ ਸਾਹਬ ਸਿੰਘ ਚਾਟੀਵਿੰਡ ਨਾਲ ਸਾਡੇ ਜਰਨਲ ਸਕੱਤਰ सोनू ਕਾਮਰੇਡ ਵੀਰ ਸਾਡਾ ਤੇ ਆਦ ਕਿਸਾਨ ਵੀਰ ਹਾਜ਼ਰ ਨੇ ਆਜੋ ਆਪਾਂ ਸਾਰੀ ਹੀ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਦੇ ਆਂ ਜੀ ਕੀ ਕਿਹਾ ਉਹਨਾਂ ਨੇ ਜੋ-ਜੋ ਅੱਜ ਇੱਥੇ ਹੋਇਆ ਸਾਡੇ ਸੂਬਾ ਆਗੂ ਸਰਦਾਰ ਇੰਦਰਜੀਤ ਸਿੰਘ ਕੋਲ ਬੁੱਢਾ ਜੀ ਤੁਹਾਨੂੰ ਜਾਣਕਾਰੀ ਦਿੰਦੇ ਹੋਏ ਜੀ ਸਰਦਨ ਸਾਹਿਬ ਜੀ ਦੀ ਥੋੜੀ ਜਿਹੀ ਜਾਣਕਾਰੀ ਜਿਹੜੀ ਅੱਜ ਏਡਾ ਭਾਰੀ ਕੱਟ ਕੀਤਾ ਗਿਆ ਜੀ ਸ਼ਰਦਾ ਦੇ ਫੁਰ ਪੇਟ ਕੀਤਾ ਗਿਆ ਜੀ ਕਿਹੜੇ ਸਬੰਧ ਵਿੱਚ ਸਭ ਤੋਂ ਪਹਿਲਾਂ ਤਾਂ ਰੰਭਾਵਾ ਜੀ ਦਾ ਧੰਨਵਾਦ ਕਰਦੇ ਆ ਜਿਹੜੇ ਸਾਥੀ ਆਪਣੇ ਬਾਕੀ ਵੀ ਪੁੱਜੇ ਇੱਥੇ ਖਨੌਰੀ ਬਾਰਡਰ ਤੇ ਲਗਾਤਾਰ 20 ਦਿਨ ਮੋਰਟਾ ਚੱਲਿਆ ਜਿਹਦੇ ਵਿੱਚ 21 ਤਰੀਕੇ ਨੂੰ ਸਾਡਾ ਨੌਜਵਾਨ ਸੁਭ ਕਰਨਾ ਜਿਹੜਾ ਸਰਕਾਰ ਦੇ ਤਸਦੇ ਨਾਲ ਸ਼ਹੀਦ ਹੋਇਆ ਔਰ ਉਹਦਾ ਅੱਜ ਪੰਜ ਜਗ੍ਹਾ ਦੇ ਉੱਤੇ ਜਿਹੜਾ ਸ਼ਹੀਦੀ ਸਮਾਗਮ ਜਿਹੜਾ ਮਨਾਇਆ ਗਿਆ ਔਰ ਅੱਜ ਆਪਣੇ ਤੇਖਨੌਰੀ ਬਾਰਡਰ ਦੇ ਕਥਾਨ ਸਿੰਘ ਕਮੇਟੀ ਪੰਜਾਬ ਵੱਲੋਂ ਗੈਰ ਰਾਜਨੀਤਿਕ ਮੋਰਚੇ ਵੱਲੋਂ ਜ਼ਿੰਮੇਵਾਰੀ ਲੱਗੀ ਸੀ ਉੱਤੇ ਸੋਭ ਕਰਨਾ ਨੌਜਵਾਨ ਨੂੰ ਸ਼ਬਦਾ ਦੇ ਫੁੱਲ ਭੇਟ ਕੀਤੇ ਗਏ ਅਤੇ ਸਰਕਾਰਾਂ ਨੂੰ ਕੋਸਿਆ ਗਿਆ ਕਿ ਜਿਹੜਾ ਵੱਡੇ ਪੱਧਰ ਤੇ ਤਸਦਦ ਕਰਕੇ ਹੋਰ ਵੀ ਸਾਡੇ ਸਾਥੀ ਬੜੇ ਜ਼ਖਮੀ ਕੀਤੇ ਆ ਔਰ ਪਾਧਿਆਵਾਦ ਦੇ ਵਿੱਚ ਵੀ ਸ਼ੁਭ ਕਰਨ ਦਾ ਜਿਹੜਾ ਉਹ ਸ਼ਹੀਦੀ ਦੇਲਾ ਬਣਾਇਆ ਗਿਆ ਇਤਰਾ ਹੀ ਉਹਨਾਂ ਦੇ ਪਿੰਡ ਵੱਲੋਕੇ ਬਣਾਇਆ ਗਿਆ ਇਦਾਂ ਸ਼ੰਭੂ ਬਾਰਡਰ ਤੇ ਹੋਰ ਵੀ ਖਾਪਾਂ ਦੇ ਪਤ ਚਾਰ ਪੰਜ ਜਗ੍ਹਾ ਤੇ ਸ਼ਹੀਦੀ ਦੇਲਾ ਬਣਾਇਆ ਗਿਆ ਅੱਜ ਵੱਡੀ ਪੱਧਰ ਤੇ ਇੱਥੇ ਖਨੋਰੀ ਬਾਰਡਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਧੰਨਵਾਦ ਅੱਜ ਖਨੌਰੀ ਬਾਰਡਰ ਤੇ ਕਾਕਾ ਸ਼ੋਭਾ ਸ਼ਹੀਦ ਦੇ ਸ਼ੁਭਕਰਮਾਂ ਦੀ ਸ਼ਹੀਦੀ ਸਮਾਗਮ ਇਕੱਠੀ ਹੋਈ ਸਾਥ ਸੰਗਤ ਜੀ ਕਾ ਅੱਜ ਸਾਡਾ ਸ਼ਹੀਦ ਜੋ ਕਿਸਾਨੀ ਲੜਾਈ ਲੜਦਾ ਸਾਡੀਆਂ ਸਰਕਾਰਾਂ ਦੇ ਹੱਥੋਂ ਸ਼ਹੀਦ ਹੋਇਆ ਸੀ ਪੂਰੀ ਅੱਜ ਅੰਤਮਰਦਾਸ ਦੇ ਜੀ ਸ਼ਾਮਲ ਹੋਈਆਂ ਸੰਗਤਾਂ ਤੇ ਖਨੌਰੀਆਂ ਹਲਕਤਾਂ ਜਿਹੜੀਆਂ ਸਰਕਾਰਾਂ ਦੀਆਂ ਬਹੁਤ ਭਿਆਨਕ ਕੀਤੀਆਂ ਗਈਆਂ ਨੇ ਅੱਜ ਅਸੀਂ ਉਸ ਉਸ ਸ਼ਹੀਦ ਨੂੰ ਆਪ ਦੇ ਕਿਸਾਨ ਸ਼ਹੀਦ ਨੂੰ ਸ਼ਰਦਾ ਦੇ ਫੁੱਲ ਭੇਟ ਕਰਦੇ ਆ ਮੈਂ ਕਿਸਾਨ ਸ਼ਿਕਾਇਤ ਕਮੇਟੀ ਕੋਟ ਬੁੱਢਾ ਦਾ ਜਨਰਲ ਸਕੱਤਰ ਪੰਜਾਬ ਮੈਂ ਅੰਤਮ ਰਾਜ ਦੇ ਸ਼ਾਮਲ ਹੋ ਗਿਆ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦਾ ਤੇ ਮੈਂ ਸ਼ੁਭਕਰਨ ਸ਼ਹੀਦ ਨੂੰ ਸ਼ਰਦਾ ਦੇ ਫੁੱਲ ਕੇ ਭੇਟ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੋ ਜਾਣਕਾਰੀ ਜਿਹੜਾ ਅੱਜ ਕਿੱਡਾ ਭਾਰੀ ਇਕੱਠ ਹੋਇਆ ਤੇ ਕਿੱਡੀ ਕਵੱਡੀ ਦੀ ਗਿੰਦੀ ਚਿਹਰੇ ਲੋਕ ਪਹੁੰਚੇ ਸ਼ੁਭਕਰਨ ਮੈਂ ਸਾਹਬ ਸਿੰਘ ਸਵਰਾਕ ਕਿਸਾਨ ਸ਼ਿਕਾਇਤ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚੇ ਦੀ ਜਹਿਬਦੀ ਆ ਵੇਖੋ ਜੀ 13 ਤਰੀਕ ਤੋਂ ਖਨੌਰੀ ਬਾਰਡਰ ਤੇ ਆਏ ਹਾਂ 14 ਤੋਂ ਲੈ ਕੇ 21 ਤਰੀਕ ਤਾਈਂ ਸਰਕਾਰ ਕਿਸਾਨਾਂ ਤੇ ਗੋਲੇ ਬਰੂਦ ਅਥਰੂ ਗੈਸ ਗੋਲੀਆਂ ਜਿਨ੍ਹਾਂ ਦੇ ਵਿੱਚ ਸਾਡਾ ਕਿਸਾਨ ਸੁਭਕਰਨ ਸਿੰਘ 21 ਤਰੀਕ ਨੂੰ ਜੀਦੀ ਜਾਂ ਪੀ ਗਿਆ ਉਹ ਥਾ ਅੱਜ ਅੰਤਮ ਅਰਦਾਸ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਹਵਦੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ ਤੇ ਨਾਲ ਹੀ ਅਹੀਂ ਇਹ ਬੇਨਤੀ ਕਰਦੇ ਆ ਕਿ ਉਹਨਾਂ ਦੇ ਪਰਿਵਾਰ ਸਾਡੀਆਂ ਭੈਣਾਂ ਦੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਹਵਦੀ ਗੈਰ ਰਾਜਨੀਤਿਕ ਮੋਰਚੇ ਦੀਆਂ ਸਾਰੀਆਂ ਜਾਇਬੰਦੀਆਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੀਆਂ ਤੇ ਖੜੀਆਂ ਰਹਿਣਗੀਆਂ ਤੇ ਅਸੀਂ ਹਰ ਦਮ ਗੈਰ ਰਾਜਨੀਤਿਕ ਮਰਦੇ ਵੱਲੋਂ ਪਰਿਵਾਰ ਦਾ ਪੂਰਾ ਖਿਆਲ ਰੱਖਾਂਗੇ ਤੇ ਮਾਲਕ ਉਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਸੱਚੇ ਪਾਤਸ਼ਾਹ ਉਹਨਾਂ ਨੂੰ ਪਾਣਾ ਬਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਪ੍ਰਮਾਣ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਧ ਸੰਗ ਚਾਤੀਵੰਦ ਸੂਬਾ ਪ੍ਰੈਸ ਕਤਰਪੁਰ ਸਾਹਿਬਾਂ ਚਾਤ ਸਿੰਘਾਂ ਚ ਕਮੇਟੀ ਪੰਜਾਬ ਕੋਰਟ ਬੁੱਢਾ ਤੋਂ ਅੱਜ ਜਿਹੜਾ ਸਾਡਾ ਜਿਹੜਾ ਵੀਰ ਸਾਡੇ ਤੋਂ ਸਦਾ ਵਾਸਤੇ ਸਾਡੇ ਤੋਂ ਸਰਕਾਰਾਂ ਨੇ ਖੋਲਿਆ ਵਾ ਹਰਿਆਣੇ ਦੇ ਖੱਟਰ ਸਰਕਾਰ ਤੇ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਨੇ ਗੋਲੀਆਂ ਨਾਲ ਸਾਡੇ ਤੋਂ ਸਦਾ ਲਈ ਸਾਡਾ ਖੋਏ ਹੀਰੇ ਦੀ ਯਾਦ ਵਿੱਚ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਵੱਖ-ਵੱਖ ਥਾਵਾਂ ਤੇ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਟ ਕੀਤੇ ਗਏ ਜਿੱਥੇ ਪੰਜਾਬ ਦੇ ਵਿੱਚ ਕੀਤੇ ਗਏ ਤੇ ਨਾਲ ਲੱਗਦੇ ਸਾਡੇ ਹਰਿਆਣੇ ਦੇ ਵਿੱਚ ਵੀ ਕੀਤੇ ਗਏ ਕਿਉਂਕਿ ਹਰਿਆਣੇ ਵਾਲਿਆਂ ਨੇ ਵੀ ਉਦੋਂ ਉਸ ਤਾਂ ਜਦਨ ਇੱਕੀ ਤਰੀਕ ਨੂੰ ਜਦਨ ਸਾਡਾ ਸਾਥੀ ਸ਼ਹੀਦ ਹੁੰਦਾ ਵੱਡੀ ਲੈਵਲ ਵੱਡੀ ਗਿਣਤੀ ਦੇ ਵਿੱਚ ਤੇ ਹਰਿਆਣੇ ਦੇ ਵੀਰ ਵੀ ਪਹੁੰਚੇ ਸੀ ਅੱਜ ਜਿੱਥੇ ਪੰਜਾਬ ਦੇ ਬਾਰਡਰਾਂ ਦੇ ਜਿਹੜਾ ਇੱਥੇ ਖਨੌਰੀ ਬਾਰਡਰ ਤੇ ਨਾਲ ਜਿਹੜਾ ਵਾ ਸਿੰਧੂ ਬਾਰਡਰ ਦੋਵਾਂ ਬਾਰਡਰਾਂ ਦੇ ਜਿੱਥੇ ਸ਼ਰਦਾ ਦੇ ਫੁੱਲ ਪੀਟੇ ਗਏ ਫੁੱਲ ਪੇੜ ਕੀਤੇ ਗਏ ਉੱਥੇ ਨਾਲ ਉਦੇ ਜੱਦੀ ਪਿੰਡ ਵੀ ਵੱਡੇ ਇਕੱਠ ਕਰਕੇ ਤੇ ਮੈਂ ਉਸ ਪਰਿਵਾਰ ਦਾ ਸਾਡਾ ਜਿਹੜਾ ਵਾ ਉਸ ਪਰਿਵਾਰ ਦਾ ਜਿਹੜਾ ਵਾ ਅਸੀਂ ਸਦਾ ਰਿਣੀ ਰਵਾਂਗੇ ਜਿਨ੍ਹਾਂ ਦਾ ਪੁੱਤ ਜਿਹੜਾ ਵਾ ਜਿਨ੍ਹਾਂ ਨੇ ਆਪਣਾ ਪੁੱਤ ਜਿਹੜਾ ਕਿਸਾਨੀ ਨੂੰ ਬਚਾਉਣ ਵਾਸਤੇ ਲੇਖੇ ਦੇ ਵਿੱਚ ਲਾਇਆ ਕਿਉਂਕਿ ਜਿਹੜੀ ਕਿਸਾਨੀ ਆ ਕਿਸਾਨੀ ਦਾ ਜਿਹੜਾ ਦੀਵਾ ਬੁਝਣ ਡਿਆ ਸੀ ਉਹਨੂੰ ਜਗਾਉਣ ਵਾਸਤੇ ਉਹਨੇ ਆਪਣਾ ਖੂਨ ਪਾਇਆ ਵਾ ਸਾਡੀ ਕਿਸਾਨ ਕਿਸਾਨਾਂ ਦੀ ਜਿਹੜੀ ਸਮੂਚੀ ਮਜ਼ਦੂਰਾਂ ਦੀ ਜਿਹੜੀ ਸਮੂਚੀ ਜਮਾਤ ਆ ਉਹਨੂੰ ਸਦਾ ਹੀ ਚੇਤੇ ਰੱਖੂਗੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਸਮੇਂ ਸਿਰ ਤੇ ਜਿਹੜਾ ਵਾ ਕਿਸਾਨ ਜਿਤੇ ਬੰਦੀਆਂ ਸ਼ਰਦਾ ਦੇ ਫੁੱਲ ਪੇਟ ਕਰਦੀਆਂ ਰਹਿਣਗੇ ਇਹ ਨਹੀਂ ਬੰਦੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਜੀ मेरा ना नाम जी सतराम सिंह। मैं जी सतराम सिंह जी टारी जोन जर्नल 77। किसान संघर्ष समिति पंजाब कोटगड्डा। ਸਭ ਤੋਂ ਪਹਿਲਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ 21 ਤਰੀਕ ਨੂੰ ਸਾਡੇ ਨਾਲ ਪਾਣਾ ਵਾਪਰਿਆ ਬਹੁਤ ਵੱਡਾ ਮੋਦੀ ਸਰਕਾਰ ਤੇ ਖੱਟੜ ਸਰਕਾਰ ਨੇ ਬਹੁਤ ਹੀ ਜ਼ਿਆਦਾ ਗਾਇਰ ਕਮਾਇਆ। ਅਥਰੂ ਗੈਸ ਦੇ ਗੋਲੇ ਪੱਕੀਆਂ ਗੋਲੀਆਂ ਜਿਹੜੀਆਂ ਉਹਨਾਂ ਨੇ ਗਾੜੀਆਂ ਚਲਾਈਆਂ। ਤੇ ਸਾਡਾ ਕਿਸਾਨ ਸੀਦ ਕੀਤਾ ਗਿਆ ਜੋ ਅੱਜ ਸ਼ੁਭ ਕਰਨ ਸਿੰਘ ਜੀ ਦੀ ਅੰਤਮ ਅਰਦਾਸ ਹੀ ਜੋ ਕਿ ਖਨੌਰੀ ਬਾਰਡਰ ਸ਼ੰਭੂ ਬਾਰਡਰ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਉਹਨੂੰ ਸ਼ਰਦਾ ਦੇ ਫੁੱਲ ਭੇਟ ਕੀਤੇ ਗਏ ਤੇ ਜਹੇ ਬੰਦੀਆਂ ਵੱਲੋਂ ਤੇ ਸਾਡੇ ਵੱਲੋਂ ਅਸੀਂ ਅਪੀਲ ਕਰਦੇ ਹਾਂ ਵੀ ਉਹਨਾਂ ਭੈਣਾਂ ਨੂੰ ਉਹਦੀ ਦਾਦੀ ਉਹਦੇ ਪਿਓ ਨੂੰ ਸਾਡਾ ਪੂਲ ਸੰਯੋਗ ਹੈ ਜਦੋਂ ਵੀ ਕਿਤੇ ਲੋੜ ਹੋਵੇ ਉਹਦੇ ਨਾਲ ਖੜੇ ਹਾਂ ਵਾਹਿਗੁਰੂ ਵੀਰ ਨੂੰ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਪਾਣਾ ਮਨ ਦਾ ਬਲ ਬਖਸ਼ੇ ਤੇ ਜਹੇ ਬੰਦੀਆਂ ਨੂੰ ਤਰੱਕੀ ਬਖਸ਼ੇ ਧੰਨਵਾਦ ਜੀ